ਵੱਡੀ ਖਬਰ ਆ ਰਹੀ ਫਿਲੌਰ ਤੋਂ, ਜਿੱਥੇ ਅੱਜ ਹਲਕਾ ਜਿਹੜੇ ਫਿਲੌਰ ਦੇ ਇੰਚਾਰਜ ਨੇ, ਪ੍ਰਿੰਸੀਪਲ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਤੇ ਵੱਡੀ ਜਾਣਕਾਰੀ ਦੇਣ ਜਾ ਰਹੇ ਨੇ। ਅਸੀਂ ਉਹਨਾਂ ਕੋਲ ਹੀ ਪੁੱਛਦੇ ਹਾਂ ਕਿ ਇਹ ਕੀ ਜਾਣਕਾਰੀ ਹੈ ਸਰ, ਜਿਹੜੀ ਤੁਸੀਂ ਅੱਜ ਸਾਨੂੰ ਮੀਡੀਆ ਨੂੰ ਬੁਲਾਇਆ?
ਦੇਖੋ ਜੀ, ਗੱਲ ਨਰੇਸ਼ ਜੀ ਇਸ ਤਰ੍ਹਾਂ ਆ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ 647ਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮਨਾਉਣ ਆਪਾਂ ਜਾ ਰਹੇ ਹਾਂ, ਉਹ 23 ਫਰਵਰੀ 2024 ਨੂੰ, ਜਿਹੜਾ ਕਿ ਇੱਥੇ ਉੱਤਰੀ ਭਾਰਤ ਦਾ ਵੱਡਾ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ, ਆਪਾਂ ਨੂੰ ਸਭ ਨੂੰ ਪਤਾ ਵੀ ਹੁੰਦਾ ਹੈ। ਉਸ ਨਗਰ ਕੀਰਤਨ ਦੇ ਲਈ ਮੈਨੂੰ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਵੱਖ-ਵੱਖ ਧਾਰਮਿਕ ਸਭਾਵਾਂ ਨੇ ਜਿਹੜਾ ਸੀ ਇਹ ਡਿਊਟੀ ਲਾਈ ਆ ਕਿ ਤੁਸੀਂ ਇਸ ਵਕਤ ਇਸ ਨਗਰ ਕੀਰਤਨ ਦੇ ਉੱਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਜਿਹੜਾ ਇੱਥੇ ਜ਼ਰੂਰ ਸੱਦੋ। ਅਸੀਂ ਉਹਨਾਂ ਦੇ ਕਹਿਣ ਅਨੁਸਾਰ ਉਹਨਾਂ ਨੇ ਜਿਹੜੀ ਸਾਡੀ ਡਿਊਟੀ ਲਾਈ ਸੀ, ਫਿਰ ਅਸੀਂ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੂੰ, ਜਿਹੜੇ ਸਾਡੇ ਮਨੀ ਧਾਰੀਵਾਲ ਜੀ ਆ, ਸ਼ਰਮਾ ਜੀ ਬੈਠੇ, ਬੇਬਕ ਸ਼ਰਮਾ ਜੀ, ਸਾਡੀ ਜਿਹੜੀ ਆ ਪੂਰੀ ਸਮੁੱਚੀ ਟੀਮ ਜਿਹੜੀ ਸੀ, ਮੁੱਖ ਮੰਤਰੀ ਸਾਹਿਬ ਨੂੰ ਇਹ ਸੱਦਾ ਪੱਤਰ ਜਿਹੜਾ ਹੈਗਾ ਦੇਣ ਗਈ ਔਰ ਮੁੱਖ ਮੰਤਰੀ ਸਾਹਿਬ ਨੇ ਪੂਰਨ ਭਰੋਸਾ ਪ੍ਰਗਟਾਇਆ। ਉਹਨਾਂ ਨੂੰ ਇਸ ਗੱਲ ਦਾ ਯਾਦ ਸੀ ਕਿ ਉਹ ਜਿਹੜਾ ਨਗਰ ਕੀਰਤਨ ਆ ਬਹੁਤ ਹੀ ਵੱਡਾ ਹੁੰਦਾ ਹੈਗਾ, ਵਿਸ਼ਾਲ ਇਕੱਠ ਹੁੰਦਾ ਹੈਗਾ। ਉਹਦੇ ਵਿੱਚ ਵੀ ਸਾਨੂੰ ਭਰੋਸਾ ਦਿੱਤਾ ਆ ਔਰ ਨਾਲ ਦੀ ਨਾਲ ਉੱਥੇ ਅਧਿਕਾਰੀਆਂ ਨੇ ਜਿਹੜਾ ਹੈਗਾ ਸਾਨੂੰ ਦਫ਼ਤਰ ਦੇ ਨਾਲ ਜੁੜਨ ਲਈ ਕਿਹਾ ਹੈਗਾ। ਅਸੀਂ ਸਾਰੀ ਜਿਹੜੀ ਆਊਟਪੁੱਟ ਹੈਗੀ ਆ, ਜੋ ਵੀ ਹੈ ਉੱਥੋਂ ਚੱਲਦਾ ਹੈਗਾ, ਉਹਦੇ ਨਾਲ ਅਸੀਂ ਰਾਬਤਾ ਕਾਇਮ ਕਰਾਂਗੇ ਔਰ ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ ਇੱਥੇ ਇਸ ਨਗਰ ਕੀਰਤਨ ਦੇ ਵਿੱਚ ਆਉਣ, ਇਸ ਨਗਰ ਕੀਰਤਨ ਦੀ ਸ਼ੋਭਾ ਵਧੇਗੀ ਔਰ ਨਾਲ ਦੀ ਨਾਲ ਹਲਕਾ ਵਿਧਾਨ ਸਭਾ ਫਿਲੌਰ ਦਾ ਜਿਹੜਾ ਵਿਕਾਸ ਜਿਹੜਾ ਹੈਗਾ ਹੋਰ ਤੇਜ਼ ਹੋਵੇਗਾ, ਕਿਉਂਕਿ ਅਸੀਂ ਦਰਵੇਸ਼ ਹਾਂ, ਅਸੀਂ ਹਲਕੇ ਲਈ ਦਰਵੇਸ਼ ਹਾਂ। ਪੂਰੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਜਿਹੜੀ ਬੈਠੀ ਆ, ਅਸੀਂ ਦਰਵੇਸ਼ ਹੋਣ ਦੇ ਨਾਤੇ ਮੁੱਖ ਮੰਤਰੀ ਸਾਹਿਬ ਦੇ ਕੋਲ ਜਿਹੜੇ ਹੈਗੇ ਆ ਵਿਕਾਸ ਦੇ ਪ੍ਰੋਜੈਕਟ ਜਿਹੜੇ ਹੈਗੇ ਆ ਜ਼ਰੂਰ ਲਵਾਂਗੇ। ਸੋ ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ 23 ਫਰਵਰੀ 2024 ਨੂੰ ਜੋ ਅਸੀਂ ਸੱਦਾ ਪੱਤਰ ਦੇ ਕੇ ਆਏ ਹਾਂ, ਧਾਰਮਿਕ ਸਭਾਵਾਂ ਦੇ ਕਹਿਣ ਅਨੁਸਾਰ ਉਹ ਜ਼ਰੂਰ ਸ਼ਿਰਕਤ ਕਰਨਗੇ। ਅਸੀਂ ਆਸ ਦੇ ਨਾਲ ਜਿਹੜਾ ਹੈਗਾ ਅੱਗੇ ਵਧਦੇ ਹਾਂ।
ਪਿਛਲੇ ਸਾਲ ਵੀ ਜਦੋਂ ਨਗਰ ਕੀਰਤਨ 'ਚ ਮੈਂ ਕਿਹਾ ਮੈਡਮ ਨੇ ਸ਼ਿਰਕਤ ਕੀਤੀ ਸੀ।
ਹਾਂ, ਪਿਛਲੇ ਨਗਰ ਕੀਰਤਨ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਧਰਮ ਪਤਨੀ ਗੁਰਪ੍ਰੀਤ ਜੀ ਜਿਹੜੇ ਆਏ ਸੀਗੇ, ਉਹ ਵੀ ਬਹੁਤ ਇੱਥੋਂ ਕਾਇਲ ਹੋ ਕੇ ਗਏ ਸੀ। ਉਹਨਾਂ ਨੇ ਵੀ ਜ਼ਿਕਰ ਕੀਤਾ ਸੀ ਕਿ ਵਾਕਿਆ ਜਿਹੜਾ ਇਹ ਨਗਰ ਕੀਰਤਨ ਜਿਹੜਾ ਹੈਗਾ ਬਹੁਤ ਹੀ ਵੱਡਾ ਇਕੱਠ ਹੁੰਦਾ ਹੈਗਾ। ਨਗਰ ਕੀਰਤਨ ਜਿਹੜਾ ਹੈਗਾ ਇਹ ਦੁਆਬੇ ਦੀ ਜਿਹੜੀ ਹੈਗੀ ਆ, ਦੁਆਬੇ ਦੀ ਨਹੀਂ, ਉੱਤਰੀ ਭਾਰਤ ਦੀ ਜਿਹੜੀ ਹੈਗੀ ਆ ਸ਼ੋਭਾ ਵਧਾਉਂਦਾ ਹੈ।
ਇਹ ਸਨ ਪ੍ਰਿੰਸੀਪਲ ਪ੍ਰੇਮ, ਜਿਨ੍ਹਾਂ ਨੇ ਦੱਸਿਆ ਕਿ 23 ਫਰਵਰੀ 2024 ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਫਿਲੌਰ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕਰਨਗੇ। ਪਿਛਲੇ ਸਾਲ ਉਹਨਾਂ ਦੀ ਵਾਈਫ ਨੇ ਸ਼ਿਰਕਤ ਕੀਤੀ ਸੀ, ਕਿਉਂਕਿ ਇਹ ਪੰਜਾਬ ਦੀ ਸਭ ਤੋਂ ਵੱਡੀ ਸ਼ੋਭਾ ਯਾਤਰਾ ਹੁੰਦੀ ਹੈ। 647ਵੇਂ ਪ੍ਰਗਟ ਦਿਵਸ ਨੂੰ ਲੈ ਕੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ, ਉਸ ਨੂੰ ਲੈ ਕੇ ਜਿਹੜੀ ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ ਔਰ ਇਸ ਵਿੱਚ ਭਗਵੰਤ ਮਾਨ ਜੀ ਵਿਸ਼ੇਸ਼ ਰੂਪ ਵਿੱਚ ਸ਼ਿਰਕਤ ਕਰਨਗੇ। ਫਿਲੌਰ ਤੋਂ ਨਰੇਸ਼ ਸ਼ਰਮਾ, Dainik Savera.